ਭਾਰਤ ਪਾਕਿਸਤਾਨ ਵਿਚਕਾਰ ਚੱਲ ਰਹੀ ਜੰਗ ਨੂੰ ਵੇਖਦੇ ਹੋਏ ਸੰਸਦ ਅਤੇ ਸਾਬਕਾ ਡਿਪਟੀ ਮੁੱਖ ਮੰਤਰੀ ਸੁਖਜਿੰਦਰ ਸਿੰਘ ਨੰਦਾਵ ਵੱਲੋਂ ਹਲਕਾ ਡੇਰਾ ਬਾਨਾਂਦੇ ਵਾਕਾਂ ਸਰਦੀਪਿੰਡਾ ਦੌਰਾ ਕੀਤਾ ਗਿਆ ਅਤੇ ਲੋਕਾਂ ਦਾ ਹਾਲਚਲ ਵੀ ਜਾਣਿਆ ਗਿਆ ਪਿੰਡ ਧਰਮਕੋਟ ਪਤੰਗ ਮਾਸਟਰ ਤਰਸੀਮ ਸਿੰਘ ਦੇ ਘਰ ਵਿਗੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਸਾਡੀ ਬਹੁਤ ਦੁਸ਼ਮਣ ਨਾਲ ਬਾਦਰੀ ਨਾਲ ਲੜ ਰਹੀ ਹੈ ਅਤੇ ਸਾਨੂੰ ਫੌਜ ਤੇ ਕਾਫੀ ਮਾਣ ਹੈ ਪਰ ਉਧਰ ਦੇ ਨਾਲ ਬਾਰਡਰ ਬੈਲ ਦੇ ਲੋਕਾਂ ਦੇ ਲਈ ਜੰਗ ਨੁਕਸਾਨਦੇ ਹਨ ਇਸ ਮੌਕੇ ਦੇ ਉਹਨਾਂ ਦੇ ਨਾਲ ਮਾਸਟਰ ਤਰਸੀਮ ਸਿੰਘ ਸਰਪੰਚ ਸਾਬੀ ਪੰਦਰ ਸਿੰਘ ਬਿੱਟੂ ਖਹਿਰਾ ਤੋਂ ਵੱਡੀ ਇੰਤਰੀ ਸਦੀਪਿੰਡਾ ਦੇ ਲੋਕ ਤੇ ਕਾਂਗਰਸੀ ਆਗੂ ਤੇ ਵਰਕਰ ਹੀ ਮੌਜੂਦ ਰਹੇ ਇਹ ਸਾਡਾ ਧਰਮਕੁਟ ਪਕੜ ਜਿਹੜਾ ਬੀਕ ਮੌ ਸਾਹਮਣੇ ਝੋਕੀਓ ਨਾਲ ਹੀ ਹੋਰ ਇਹ ਪ੍ਰਗਲਮਿਕ ਇਹਦੇ ਕੁੱਪਾ ਜੀ ਲੱਗੇ ਬਿੱਟੂ ਕਲਾਫ ਹੋਵੇਗਾ ਤੇ ਦੇਖੋ ਜਿਹੜਾ ਹਾਲਾਤ ਜੋ ਬਣ ਬੜੇ ਨੇ ਤੇ ਇਹ ਪਾਕਿਸਤਾਨ ਨੂੰ ਤੇ ਇੱਕ ਵਾਰ ਸਭ ਕੁਝ ਸਿਖਾਉਣਾ ਪਏਗਾ ਬਿਸ਼ੱਕ ਜਦੋਂ ਵੀ ਕੋਈ ਹੁੰਦੀ ਹੈ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੁੰਦਾ ਤੇ ਸਭ ਤੋਂ ਵੱਧ ਜੇ ਕੋਈ ਪਾਕਿਸਤਾਨ ਦਾ ਮੁਕਾਬਲਾ ਕਰਦੇ ਤੋਂ ਵੀ ਪੰਜਾਬੀ ਕਰਦੇ ਤਾਂ ਤੋਂ ਹੀ ਦੇਖਿਆ ਸੀ ਮਨ ਤੇ ਇਹ ਹੁੰਦਾ ਕਿ ਬੱਚੇ ਲੈ ਕੇ ਇੱਧਰ ਜਾਵਾਂਗੇ ਪਰ ਇਹ ਵੀ ਨਾਲ ਮੰਨਦੇ ਵਿੱਚ ਇਹ ਆ ਕਿ ਅਸੀਂ ਆਪਣੇ ਦੇਸ਼ ਦੀ ਜਾਨ ਤੇ ਫੌਜਾਂ ਉਹਦੇ ਨਾਲ ਖੜੀ ਹੈ ਔਰ ਹਮੇਸ਼ਾ ਹੀ ਇਹ ਮੇਰੇ ਕਣਕਿਆ ਤੁਸੀਂ ਗੱਲਾਂ ਇਹਨਾਂ ਦੀ ਸੁਣੀ ਆ ਕਿਤੇ ਜੀ ਅਸੀਂ ਲਾਸਟ ਦਿਨ ਪੇਮੈਂਟ ਕਿੰਨੇ ਤੇ ਚਾਰ ਦੀ ਰਾਤ ਨੂੰ ਜਦੋਂ ਹਮਲਾ ਹੋਇਆ ਤੇ ਉਦੋਂ ਹੀ ਇਹ ਨਿਕਲੇ ਸੀ ਤੇ ਅੱਜ ਵੀ ਇਹਨਾਂ ਦਾ ਇਹੀ ਹੈ ਕਿ ਅਸੀਂ ਇੱਥੇ ਡਟ ਕੇ ਰਹਾਗੇ ਤੇ ਔਰ ਆਪਣੇ ਦੇਸ਼ ਦੀ ਜਿਹੜੀ ਇੱਜ਼ਤ ਹੈ ਅਸੀਂ ਲੜਾਈ ਲੜਾਂਗੇ ਮੈਂ ਇਹਨਾਂ ਨੂੰ ਅਪੀਲ ਕਰ ਰਿਹਾ ਕਿ ਸਰਕਾਰਾਂ ਹਮੇਸ਼ਾ ਹੀ ਆਪਣੀ ਜਨਤਾ ਦੇ ਨਾਲ ਹੋਵੇ ਔਰ ਇਹ ਜੂੜ ਮੰਨ ਚ ਹੁੰਦਾ ਕਿ ਕਿ ਸਾਡਾ ਲੀਡਰ ਸਾਡਾ ਨੁਮਾਇੰਦਾ ਸਾਡੇ ਕੋਲ ਜਰੂਰ ਆਵੇ ਇਹ ਜਰੂਰ ਮੰਨ ਚ ਅਦਰਵਾਈਜ਼ ਇਹਨਾਂ ਦੇ ਮੰਨ ਚ ਇਹ ਰਹਿਦਾ ਹੋਣਾ ਜਿਵੇਂ ਤੁਸੀਂ ਦੇਖਿਆ ਕਿ ਬਿਲਕੁਲ ਹੀ ਦੇਖਿਆ ਜਿਨ੍ਹਾਂ ਨੇ ਕਿਹਾ ਕਿ ਵੱਡੇ ਅਰਦਾਸ ਸਾਹਿਬ ਜੀ ਨੂੰ 71 ਦੀ ਕਹਿੰਦੇ ਕਦੇ ਦੋ ਦੋ ਮਰਲੇ ਵਾਲਿਆਂ ਨੂੰ ਵੀ ਉਹ ਮੁਆਵਜ਼ਾ ਦਵਾਇਆ ਸੀ ਤਾਂ ਇਹ ਇਹ ਦੇਖਦੇ ਕਿ ਇਹ ਕਿ ਅਸੀਂ ਸਾਰੀ ਜਿਹੜੀ ਇਹ ਪਾਕਿਸਤਾਨ ਜੋ ਕਰ ਰਿਹਾ ਉਹਦਾ ਮੁਕਾਬਲਾ ਕਰਨ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੀ ਫੌਜ ਦਾ ਆਪਣੇ ਜਵਾਨਾਂ ਦਾ ਆਪਣੀ ਗਵਰਨਮੈਂਟ ਦਾ ਔਰ ਹਿੰਦੁਸਤਾਨ ਦੀ ਗਵਰਨਮੈਂਟ ਜਿਹੜੇ ਮੋਦੀ ਸਾਹਿਬ ਜਾਂ ਰਾਜਨਾਥ ਜੀ ਉਹਨਾਂ ਸਾਰਿਆਂ ਦਾ ਡਟ ਕੇ ਸਾਥ ਦੇਵਾਂਗੇ ਔਰ ਪਾਕਿਸਤਾਨ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਜਾਏਗਾ ਦੱਸੋ 1965 ਨੂੰ 1971 ਦੀ ਜਿਹੜੀ ਲੜਾਈ ਸੀ ਉਹ ਵੱਖਰੀ ਮੇਰੀ ਜਿਹੜੀ ਹੁੰਦੇ ਆ ਟੈਕਨੋਲੋਜੀ ਜਿਹੜੀ ਇੰਨੀ ਐਡਵਾਂਸ ਦਾ ਉਹਦੇ ਬਚਾਵਾ ਹੋਰ ਕਿਰਨ ਲੜਾਈ ਕੋਈ ਵੀ ਡਿਫਰੈਂਟ ਨਹੀਂ ਹੁੰਦੀ ਤੇ ਨਾ ਹੀ ਇਹ ਸਮਝਣਾ ਚਾਹੀਦਾ ਕਿ ਉਦੋਂ ਉਸੀ ਉਦੋਂ ਦੀ ਲੜਾਈ ਉਸ ਜ਼ਮਾਨੇ ਦੇ ਹਸਾਬ ਨਾਲ ਬੜੀ ਸਖਤ ਲੜਾਈ ਸੀ ਅੱਜ ਜਿਹੜੀ ਆ ਅੱਜ ਉਸੇ ਤਰ੍ਹਾਂ ਜੇ ਉਸ ਵੇਲੇ 65 ਵਾਲੇ ਚ 71 ਤੇ ਸਾਡੇ ਕੋਲ ਬਹੁਤ ਜ਼ਿਆਦਾ ਅਸਲਾ ਸੀ ਪਾਕਿਸਤਾਨ ਦੇ ਏਰੀਆ ਕਬਜ਼ੇ ਕਰਕੇ ਸੀ ਛਕੜਗੜ ਵਾਲੀ ਸਾਈਡ ਤੋਂ ਆਪਾਂ ਛਕੜਗੜ ਪਹੁੰਚ ਗਏ ਸੀ ਲਾਹੌਰ ਤੱਕ ਪਹੁੰਚ ਗਏ ਸੀ ਤੇ ਉਸੇ ਹਿਸਾਬ ਨਾਲ ਜਿਹੜੀ ਹੁਣ ਦੀ ਲੜਾਈ ਆ ਹੁਣ ਇੰਡੀਆ ਪਾਕਿਸਤਾਨ ਨਾਲ ਕਈ ਕਈ ਬਿਹਤਰ ਜਿਹੜੇ ਐਡਵਾਂਸ ਟੈਕਨੋਲੋਜੀ ਸਾਡੇ ਕੋਲ ਆ ਉਹ ਕਰਕੇ ਲੜਾਈ ਤੇ ਲੜਾਈ ਹੁੰਦੀ ਆ ਪਰ ਇਹ ਸਾਨੂੰ ਹੈਗੀ ਇੱਕ ਕੰਫੀਡੈਂਸ ਹੈ ਕਿ ਅਸੀਂ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦੇਵਾਂਗੇ ਹੁਣ ਤੱਕ ਕੀ ਤੁਹਾਨੂੰ ਰਿਪੋਰਟ ਹੈ ਕਿੰਨੇ ਦੇ ਹਾਲਾਤ ਰਹੇ ਨੇ ਬਾਰਡਰ ਦੇ ਵੇਖੋ ਇਹ ਬਾਰਡਰ ਦੇ ਉੱਤੇ ਤੁਸੀਂ ਵੀ ਦੇਖ ਤੋਂ ਕਿ ਹਜੇ ਉਹ ਜਿਹੜੀ ਡਿਪਲॉयਮੈਂਟ ਜਿਹੜੀ ਹੁੰਦੀ ਆ ਉਹ ਹੈ ਨਹੀਂ ਪਰ ਜਿਹੜੀ ਸੈਕੰਡ ਡਿਫੈਂਸ ਲਾਈਨ ਹੁੰਦੀ ਆ ਉੱਥੇ ਪੂਰੀਆਂ ਫੌਜਾਂ ਤਿਆਰ ਰਹੀਆਂ ਨੇ ਔਰ ਮੇਰੇ ਖਿਆਲ ਕੋ ਵੀਦਨ 1 ਘੰਟੇ ਦੀ ਸਾਢੇ ਦੀ ਸਾਢੀ ਬਾਰਡਰ ਤੇ ਪਹੁੰਚ ਜਾਂਦੀ ਹੁੰਦੀ ਹੈ ਕਿਉਂਕਿ ਮੈਂ ਤਾਂ ਇੱਕ ਪੇਨਾਂ ਨੇ ਵੀ 71 ਦੀ ਵੀਚੀ ਹੈ ਵੀ ਦੱਸ ਰਹੇ ਸੀ ਜੇ ਜਦੋਂ ਸ਼ਾਮ ਨੂੰ ਉਦੋਂ 2-3 ਘੰਟੇ ਪੇ ਲਾਂ ਦੇ ਫੌਜੀ ਨੇ ਮੋਰਚੇ ਮਲ ਰਹੇ ਸੀ ਔਰ ਪਾਕਿਸਤਾਨ ਨੂੰ ਚਾਲੇ ਪਾ ਰਹੇ تھے ਸੀ ਉਹਨਾਂ ਨੂੰ ਜਿੱਕੇ ਜਿੱਕੇ ਅਸੀਂ ਵਾਪਸ ਮੋੜੇ ਸੀ ਫਿਰ ਬੰਦ ਕਿੱਦਾਂ ਦੇਣੇ ਜੇ ਤੁਸੀਂ ਕਹਿੰਦੇ ਜਿਹੜੇ ਜ਼ੀਰੋ ਲਾਈਨ ਤੇ ਪਿੰਡ ਵਸੇ ਨੇ ਜੇ ਉਹਨਾਂ ਨੂੰ ਪਿੱਛੇ ਉੱਟ ਕੇ ਹੋਣਾ ਪੈਂਦਾ ਉਹਨਾਂ ਵੱਲ ਤੋਂ ਕੋਈ ਪਰਬੰਦ ਨਹੀਂ ਮੈਂ ਇੱਕ ਗੱਲ ਤੁਹਾਨੂੰ ਦੱਸਾਂ ਕਿ ਪੰਜਾਬੀ ਕਦੀ ਵੀ ਕਿਸੇ ਦੇ ਵੇਟ ਨਹੀਂ ਕਰਦੇ ਤੇ ਨਾ ਹੀ ਕਿਸੇ ਦੇ ਰੈਮੋ ਕਰਮਤੇ ਰਹਿੰਦੇ ਨੇ ਆ ਤੁਹਾਡੇ ਸਾਹਮਣੇ ਮੈਂ ਇਹਨਾਂ ਨੂੰ ਪੁੱਛ ਰਿਹਾ ਸੀ ਤੇ ਕਿੰਨੀਆਂ ਘਰਾਂ ਨੇ ਕਿਹਾ ਤਕਰੀਬਨ ਸਾਰੇ ਘਰਾਂ ਚ ਘਰਾਂ ਨੇ ਸਾਰੇ ਘਰਾਂ ਚ ਟਰੈਕਟਰ ਨੇ ਸਾਰੇ ਘਰਾਂ ਚ ਤਿੰਨ ਤਿੰਨ ਚਾਰ ਚਾਰ ਮੋਟਰਸਾਈਕਲ ਨੇ ਤੋ ਇਸ ਕਰਕੇ ਉਹਨਾਂ ਨੂੰ ਸਾਨੂੰ ਕਿਸੇ ਲਈ ਸਰਕਾਰ ਆਣ ਕੇ ਕੱਢੇਗੀ ਅਸੀਂ ਤਾਂ ਇੱਥੇ ਸਰਕਾਰ ਨੂੰ ਮਦਦ ਦੇਣ ਨੂੰ ਬੈਠੇ ਹਾਂ ਜਿੰਨਾਂ ਕੋ ਨਹੀਂ ਹੈਗੇ ਮੈਂ ਉਹਨਾਂ ਦੀ ਗੱਲ ਕੀਤੀ ਉਹ ਉਹ ਪਿੰਡ ਵਾਲੇ ਯਾ ਮੇਰੀ ਗੱਲ ਸੁਣ ਪੰਜਾਬੀਆਂ ਦਾ ਦੇਰੀ ਬੜਾ ਵੱਡਾ ਹੁੰਦਾ ਉਹ ਕੱਲ ਮੈਂ ਤੇਰੇ ਪਿੱਛੇ ਆ ਜਾਗਾ ਕੋਈ ਇਸ ਕਰਕੇ ਪੰਜਾਬ ਦਾ ਬੜਾ ਵਿਸ਼ਾਲ ਖੇਤ ਦਾ ਇਹਨਾਂ ਦੇ ਇਹਨਾਂ ਚ ਕੋਈ ਮੇਚਰ ਹੈ ਨਹੀਂ ਇਹ ਠੀਕ ਹੈ ਕਿ ਤੁਹਾਡੀ ਗੱਲ ਕਿ ਜਿੰਨਾਂ ਕੋਲ ਹਨੇ ਔਰ ਹੁਣ ਇੰਨਾ ਕੁਸ਼ ਹੈਗਾ ਇਸ ਪਿੰਡ ਦੇ ਵਿੱਚ ਕਿ ਹਰ ਜਿਹੜਾ ਆਦਮੀ ਆਪਣੇ ਆਪਣੇ ਨੂੰ ਸੁਰੱਖਤ ਮਹਿਸੂਸ ਕਰੇ ਤੇ ਇਹਨਾਂ ਦੇ ਸੁਰੱਖਿਆ ਨੂੰ ਲੈ ਕੇ ਕੋਸ਼ਿਸ਼ ਨੂੰ ਲੈ ਕੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਤੇ ਇਹਨਾਂ ਨੂੰ ਕਿਹੀ ਆਏ ਆ ਇਹਨਾਂ ਤੇ ਵੇਖੋ ਨਾ ਕੈਮਰੇ ਘੁਮਾ ਕੇ ਵੇਖੋ ਕਿਹਦੇ ਫੇਰੇ ਤੇ ਉੱਤੇ ਕਿਹਦੇ ਹੈ ਕੋਈ ਵਿਕੀ ਤੁਸੀਂ ਇਹ ਤੇ ਵੇਖੋ ਪੈਸੇ ਵੀ ਜੀ ਆਪਣੀ ਪੁਰਾਣੀ ਹਿਸਟਰੀ ਕੱਢ ਕੇ ਵੇਖੀਏ ਤੇ ਪੰਜਾਬੀ ਤੇ ਹਮੇਸ਼ਾ ਜੰਗ ਨੂੰ ਖੜੇ ਮੱਥੇ ਪਰਵਾਨ ਕਰਦੇ ਨੇ ਤੇ ਜਿੱਤ ਜਿਹੜੀ ਆ ਉਹ ਲੈ ਕੇ ਆਉਂਦੇ ਧੰਨ